ਦੋਸਤੋ, ਹਜੇ ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ ਕਿ ਗਾਜ਼ਾ ਦੇ ਅੰਦਰ ਹਾਲਾਤ ਕਿੰਨੇ ਜ਼ਿਆਦਾ ਬੁਰੇ ਹੋ ਚੁੱਕੇ ਨੇ, ਕਿੰਨੇ ਲੋਕ ਆਲਰੇਡੀ ਮਾਰੇ ਜਾ ਚੁੱਕੇ ਨੇ, ਕਿੰਨੇ ਬੱਚਿਆਂ ਦੇ ਮਾਰੇ ਜਾਣ ਦਾ ਖਦਸ਼ਾ ਆ ਤੇ ਨਫ਼ਰਤਾਂ ਕਿਸ ਹੱਦ ਤੱਕ ਫੈਲ ਗਈਆਂ ਆ। ਤੇ ਵੈਸੇ ਵੀ ਇਹ ਜਿਹੜਾ ਇਹ ਇਜ਼ਰਾਈਲ ਤੇ ਗਾਜ਼ਾ ਦਾ ਜਿਹੜਾ ਕਨਫਲਿਕਟ ਆ, ਇਹਦੇ ਪ੍ਰਭਾਵ ਪਹਿਲੇ ਦਿਨ ਤੋਂ ਹੀ ਪੂਰੀ ਦੁਨੀਆ 'ਚ ਜਿਹੜੇ ਆ ਫੀਲ ਕੀਤੇ ਜਾ ਰਹੇ ਨੇ। ਇਹਦੇ ਚੱਲਦਿਆਂ ਯੂਕੇ ਤੇ ਯੂ ਐਸ ਏ ਦੀਆਂ ਵੋਟਾਂ 'ਚ ਵੀ, ਇਲੈਕਸ਼ਨਾਂ ਦੇ ਵਿੱਚ ਵੀ ਇਸ ਮਸਲੇ ਨੇ ਸਿੱਧਾ ਪ੍ਰਭਾਵ ਪਾਇਆ। ਤੇ ਹੁਣ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਦੇ ਵਿੱਚ ਦੋ ਇਜ਼ਰਾਈਲੀ ਐਮਬੈਸੀ ਦੇ ਜਿਹੜੇ ਉਹਨਾਂ ਦੇ ਸਟਾਫ ਸੀਗਾ, ਉਹਨਾਂ ਨੂੰ ਦੋ ਜਾਣਿਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਤੇ ਉੱਥੇ ਨਾਅਰੇ ਲਗਾਏ ਗਏ ਕਿ ਫ੍ਰੀ ਫ੍ਰੀ ਪੈਲਸਟਾਈਨ, ਕਿ ਪੈਲਸਤੀਨ ਦੇ ਨਾਂ ਤੇ, ਫਿਲਸਤੀਨ ਦੇ ਨਾਮ ਤੇ ਦੋ ਇਜ਼ਰਾਈਲੀ ਐਮਬੈਸੀ ਦੇ ਜਿਹੜੇ ਸੀਗੇ, ਇੱਕ ਮੁੰਡਾ ਸੀ, ਇੱਕ ਕੁੜੀ ਸੀਗੀ, ਦੋਨੇ ਨੌਜਵਾਨ ਸੀਗੇ, ਕਪਲ ਸੀਗੇ। ਤੇ ਬਹੁਤ ਮੰਦਭਾਗੀ ਗੱਲ ਆ, ਬਹੁਤ ਬੜੀ ਛੋਟੀ ਉਹਨਾਂ ਦੀ ਉਮਰ ਸੀ ਤੇ ਜਲਦੀ ਹੀ ਜਿਹੜਾ ਉਹ ਵਿਆਹ ਵਾਲੇ ਬੰਧਨ 'ਚ ਵੀ ਬੱਧਣ ਜਿਹੜੇ ਬੱਝਣ ਜਾ ਰਹੇ ਸੀਗੇ। ਉਹਨਾਂ ਦੇ ਬਾਬਤ ਦੱਸਿਆ ਗਿਆ ਕਿ ਜਿਹੜਾ ਮੁੰਡਾ ਸੀਗਾ ਉਹਨੇ ਅੰਗੂਠੀ ਲਈ ਹੋਈ ਸੀ ਆਪ ਦੀ, ਜਿਹੜੀ ਇਹਦੇ ਇਹ ਕੁੜੀ ਜਿਹੜੀ ਇਹਦੇ ਵਿੱਚ ਮਾਰੀ ਗਈ ਅਤੇ ਉਹਨੂੰ ਉਹਨੇ ਜਰੂਸ਼ਲਮ ਜਾ ਕੇ ਪ੍ਰਪੋਜ਼ ਕਰਨਾ ਸੀਗਾ। ਸੋ ਕਪਲ ਸੀਗਾ, ਇੱਕ ਜੋੜਾ ਸੀਗਾ ਜਿਹਨੂੰ ਕਿ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਨਫ਼ਰਤ ਦੀ ਭੇਟ ਕਹਿ ਲਓ ਕਿ ਜੋੜਾ ਚੜ੍ਹ ਗਿਆ। ਹਾਲਾਂਕਿ ਮੈਨੂੰ ਪਤਾ ਹੁਣ ਸੋਸ਼ਲ ਮੀਡੀਆ ਤੇ ਆਲਰੇਡੀ ਸ਼ੁਰੂ ਹੋ ਗਿਆ ਜਾਂ ਪਤਾ ਹੀ ਸੀ ਕਿ ਹੋ ਜਾਣਾ ਕਿ ਜਦੋਂ ਇਹ ਗੱਲ ਆਉਣੀ ਆ ਕਿ ਦੇਖੋ ਕਿੱਡੀ ਇਹ ਮਾਸੂਮਾਂ ਨੂੰ ਮਾਰਿਆ ਗਿਆ, ਤੇ ਜਦੇ ਜਦੇ ਜਿਹੜਾ ਦੂਜੇ ਪਾਸਿਆਂ ਨੇ ਕਹਿਣਾ ਕਿ ਦੇਖੋ ਜੀ ਗਾਜ਼ਾ ਦੇ ਅੰਦਰ ਕਿੰਨੇ ਮਾਸੂਮ ਮਰ ਰਹੇ ਨੇ, ਜੋ ਕਿ ਸੱਚੀ ਗੱਲ ਹੈ, ਮਰ ਵੀ ਰਹੇ ਨੇ, ਪਰ ਮੌਤ ਦਾ ਬਦਲਾ ਤੁਸੀਂ ਮੌਤ ਦੇ ਨਾਲ ਤਾਂ ਬਿਲਕੁਲ ਵੀ ਨਹੀਂ ਦਿੱਤਾ ਜਾ ਸਕਦਾ। ਤੇ ਜਿਹੜਾ ਪੀਸਫੁਲ ਇੱਕ ਕਹਿ ਲਓ ਕਿ ਲਹਿਰ ਆ ਫਿਲਸਤੀਨ ਦੇ ਹੱਕ ਦੇ ਵਿੱਚ ਜਾਂ ਗਾਜ਼ਾ ਦੇ ਲੋਕਾਂ ਦੇ ਹੱਕ ਦੇ ਵਿੱਚ, ਉਹ ਕਿਤੇ ਨਾ ਕਿਤੇ ਇਦਾਂ ਦਾ ਜਦੋਂ ਕੋਈ ਵੀ ਕਦਮ ਹੁਣ ਚੱਕਿਆ ਜਾਂਦਾ ਕਿਸੇ ਵੱਲੋਂ, ਉਹਨੂੰ ਧੱਕਾ ਵੀ ਲੱਗਦਾ। ਹੁਣ ਤੁਹਾਨੂੰ ਪਤਾ ਕਿ ਮੈਂ ਆਲਰੇਡੀ ਤੁਹਾਡੇ ਨਾਲ ਸਾਂਝਾ ਕਰ ਚੁੱਕਾ ਕਿ ਯੂਕੇ you ਆਪਣੇ ਯੂਕੇ, ਫਰਾਂਸ ਤੇ ਕੈਨੇਡਾ, ਇਹਨਾਂ ਨੇ ਤਿੰਨਾਂ ਨੇ ਜਿਹੜੀ ਹਾਲੀਆ ਸਮੇਂ ਦੀ ਸਭ ਤੋਂ ਸਟਰੋਂਗੈਸਟ ਸਟੇਟਮੈਂਟ ਜਿਹੜੀ ਆ ਜਾਰੀ ਕੀਤੀ ਹੈ ਇਜ਼ਰਾਈਲ ਦੇ ਪ੍ਰਤੀ, ਕੰਡੈਮਨੇਸ਼ਨ ਜਿਹੜੀ ਆ ਜਾਰੀ ਕੀਤੀ ਆ ਕਿ ਭਾਈ ਇਜ਼ਰਾਈਲ ਨੂੰ ਆਪਣਾ ਤਰੀਕਾ ਬਦਲਣਾ ਪੈਣਾ, ਉਹ ਇਸ ਤਰੀਕੇ ਨਾਲ ਇਸ ਵਾਰ ਨੂੰ ਨਹੀਂ ਲੜ ਸਕਦਾ ਜਿਸ ਤਰੀਕੇ ਨਾਲ ਗਾਜ਼ਾ ਦੇ ਅੰਦਰ ਉਹ ਲੜ ਰਿਹਾ ਤੇ ਰੋਕਾਂ ਰੁਕਾਵਟਾਂ ਲਾ ਕੇ ਜਿਹੜੀ ਏਡ ਨੂੰ ਵੀ ਰੋਕਿਆ ਜਾ ਰਿਹਾ। ਹੁਣ ਬੜੀ ਹਾਸੋਹੀਣੀ ਸਥਿਤੀ ਬਣ ਜਾਂਦੀ ਆ ਜਦੋਂ ਜਿਹੜੇ ਆਪਣੇ ਇਜ਼ਰਾਈਲ ਵਾਲੇ ਨੇ ਉਹ ਕਹਿੰਦੇ ਨੇ ਕਿ ਅਸੀਂ ਗਾਜ਼ਾ ਦੇ ਅੰਦਰ ਜਿਹੜੀ ਏਡ ਨਹੀਂ ਜਾਣ ਦੇਣੀ, ਮਤਲਬ ਕਿ ਖਾਣ ਪੀਣ ਦਾ ਸਮਾਨ ਜਾਂ ਜੋ ਵੀ ਰੋਜ਼ਮਰਾ ਦੀਆਂ ਚੀਜ਼ਾਂ ਹੁੰਦੀਆਂ ਵੀ ਉਹ ਜਾਣ ਨਹੀਂ ਦੇਣੀਆਂ। ਤੇ ਉਹਦਾ ਆਰਗੂਮੈਂਟ ਉਹ ਕੀ ਪੇਸ਼ ਕਰਦੇ ਨੇ ਕਿ ਜਿਹੜੀ ਇਹ ਏਡ ਜਾਂਦੀ ਆ, ਇਹਦਾ ਇਸਤੇਮਾਲ ਤਾਂ ਹਮਾਸ ਵਾਲੇ ਕਰ ਲੈਂਦੇ ਆ। ਹੁਣ ਲੋਕੀ ਪੁੱਛਦੇ ਆ ਕਿ ਜਿਹੜੇ ਛੋਟੇ ਬੱਚੇ ਆ, ਜਿਹੜੇ ਛੋਟੇ ਬੱਚਿਆਂ ਦਾ ਦੁੱਧ ਜਾਣਾ, ਵੀ ਉਸ ਦੁੱਧ ਦਾ ਕੀ ਇਸਤੇਮਾਲ ਕਰ ਲੈਣਗੇ ਹਮਾਸ ਵਾਲੇ ਯਾਰ? ਵੀ ਤੁਸੀਂ ਥੋੜਾ ਬੋਲਣ ਲੱਗੇ ਤਾਂ ਸੋਚੋ ਵੀ ਇਜ਼ਰਾਈਲ ਵਾਲੇ ਠੀਕ ਆ, ਨਾਲੇ ਵੈਸੇ ਵੀ ਇਜ਼ਰਾਈਲ ਦੇ ਲੋਕਾਂ ਨੇ ਤਾਂ ਜਿਹੜੀ ਜੂਜ਼ ਕਮਿਊਨਿਟੀ ਆ ਵੀ ਇਹਨੇ ਤਾਂ ਬਹੁਤ ਦੁੱਖ ਦੇਖੇ ਨੇ, ਬਹੁਤ ਮੰਦਭਾਗਾ ਟਾਈਮ ਹਿਟਲਰ ਦੇ ਟਾਈਮ ਤੇ ਇਹਨਾਂ ਦੇ ਉੱਤੇ ਰਿਹਾ, ਤਾਂ ਇਹਨਾਂ ਨੂੰ ਤਾਂ ਜ਼ਿਆਦਾ ਕਹਿ ਲਓ ਕਿ ਮਾਨਵਤਾ ਦੇ ਪ੍ਰਤੀ ਜਿਹੜਾ ਸੋਚਣਾ ਚਾਹੀਦਾ। ਤੇ ਇਹ ਇਸ ਤਰੀਕੇ ਦੀ ਹਾਲਾਤ ਠੀਕ ਆ, ਹਮਾਸ ਦੇ ਨਾਲ ਜਿਹੜਾ ਇਜ਼ਰਾਈਲ ਦਾ ਇੱਕ ਪੰਗਾ ਚੱਲ ਰਿਹਾ, ਹਮਾਸ ਵਾਲਿਆਂ ਨੇ Attack ਕੀਤਾ ਇਜ਼ਰਾਈਲ ਦੇ ਉੱਤੇ, ਤੇ ਤੁਸੀਂ ਹਮਾਸ ਵਾਲਿਆਂ ਨਾਲ ਲੜੋ, ਉਹਨੂੰ ਦਹਿਸ਼ਤਗਰਦ ਜਥੇਬੰਦੀ ਵੀ ਐਲਾਨਿਆ ਹੋਇਆ ਤੇ ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈਆਂ ਜਿਹੜੀਆਂ ਕਰਨੀਆਂ ਕਰੋ, ਪਰ ਤੁਸੀਂ ਜਿਹੜਾ ਇਜ਼ਰਾਈਲ ਇੱਕ ਫੁੱਲ ਫਲੈਜ ਕੰਟਰੀ ਆ, ਉਹ ਉਹ ਕਿਸੇ ਜਥੇਬੰਦੀ ਵਾਂਗੂ, ਕਿਸੇ ਦਹਿਸ਼ਤਗਰਦ ਜਥੇਬੰਦੀ ਵਾਂਗੂ ਨਹੀਂ ਬਿਹੇਵ ਕਰ ਸਕਦਾ, ਤੇ ਇਜ਼ਰਾਈਲ ਦਾ ਇਹ ਫਰਜ਼ ਬਣਦਾ ਕਿ ਉਹ ਨਾਗਰਿਕਾਂ ਦਾ, ਜਿਹੜੇ ਸਿਵਿਲੀਅਨਸ ਆ, ਵੀ ਉਹਨਾਂ ਦਾ ਖਿਆਲ ਰੱਖੇ। ਪਰ ਇਹ ਜਿਹੜੀਆਂ ਨਫ਼ਰਤਾਂ ਆ, ਜੇ ਮੈਂ ਕਿਹਾ ਕਿ ਬਹੁਤ ਜ਼ਿਆਦਾ ਇਹ ਵੱਧ ਚੁੱਕੀਆਂ ਨੇ। ਸੋ ਇਹ ਜਿਹੜੇ ਦੋ ਇਜ਼ਰਾਈਲੀ ਐਮਬੈਸੀ ਦੇ ਜਿਹੜਾ ਸਟਾਫ ਸੀਗਾ, ਇਹਨਾਂ ਨੂੰ ਗੋਲੀ ਮਾਰ ਕੇ ਜਿਹੜਾ ਵਾਸ਼ਿੰਗਟਨ ਡੀਸੀ, ਅਮਰੀਕਾ ਦੀ ਰਾਜਧਾਨੀ, ਵਨ ਆਫ the safest ਆਪਾਂ ਕਹਿ ਸਕਦੇ ਹਾਂ ਸ਼ਹਿਰਾਂ ਦੇ ਵਿੱਚੋਂ ਇੱਕ, ਉੱਥੇ ਇਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਤੇ ਇਹ ਜਿਹੜੇ ਦੋਨੇ ਜਾਣੇ ਸੀਗੇ ਜੀ, ਇੱਕ ਯੂਇਸ਼ ਮਿਊਜ਼ੀਅਮ ਹੈਗਾ ਵਾਸ਼ਿੰਗਟਨ ਡੀਸੀ, ਉੱਥੇ ਇਹ ਗਏ ਹੋਏ ਸੀਗੇ। ਅੱਛਾ, ਇਹ ਉੱਥੇ ਜਿਹੜਾ ਇੱਕ ਪ੍ਰੋਗਰਾਮ ਸੀਗਾ ਉਹ ਵੀ ਦੱਸਿਆ ਜਾ ਰਿਹਾ, ਕਿੱਡੀ ਇਹ ਵੀ ਜਿਹੜੀ ਕਹਿ ਲਓ ਕਿ ਟ੍ਰੈਜਿਕ ਗੱਲ ਆ ਕਿ ਉਹ ਪ੍ਰੋਗਰਾਮ ਇਦਾਂ ਦਾ ਹੀ ਸੀਗਾ ਕਿ ਆਪਾਂ ਜਿਹੜੇ ਗਾਜ਼ਨਸ ਆ, ਵੀ ਜਿਹੜੇ ਗਾਜ਼ਾ ਦੇ ਅੰਦਰ ਲੋਕ ਆ ਤੇ ਇਜ਼ਰਾਈਲ ਦੇ ਲੋਕ ਆ, ਵੀ ਆਪਾਂ ਇਹਨਾਂ ਨੂੰ ਜਿਹੜੇ ਇਕੱਠੇ ਕਿੱਦਾਂ ਕਰੀਏ, ਵੀ ਇਹਨਾਂ ਦੀ ਮਦਦ ਕਿੱਦਾਂ ਕਰੀਏ। ਤੇ ਉਹ ਵਿਚਾਰੇ ਉਹ ਉਸੇ ਇਵੈਂਟ ਤੇ ਦੋਨੇ ਜਾਣੇ ਵੀ ਗਏ ਹੋਏ ਸੀਗੇ, ਜਿੱਥੇ ਇਹਨਾਂ ਨੂੰ ਇਹਨਾਂ ਨੂੰ ਜਾਨ ਤੋਂ ਆਪਣੀ ਤੋਂ ਹੱਥ ਧੋਣਾ ਪਿਆ। ਸੈਰਾ ਲਿਨ ਮਿਲਗ੍ਰਾਮ ਤੇ ਯਾਰੋਨ ਲਿਸ਼ਨਸਕੀ ਜਿਹੜਾ ਇਹਨਾਂ ਦੇ ਜਿਹੜੇ ਦੋਨੇ ਜਾਣੇ ਮਾਰੇ ਗਏ, ਇਹਨਾਂ ਦੇ ਨਾਮ ਸੀਗੇ। ਬੜਾ ਨੌਜਵਾਨ ਇਹ ਮੁੰਡਾ ਕੁੜੀ ਦੋਨੇ ਜਾਣੇ ਸੀਗੇ। ਐਂਡ ਜਿਹੜਾ ਸਸਪੈਕਟ ਆ, ਜਿਹਦੇ ਉੱਤੇ ਸ਼ੱਕ ਆ, ਤੇ ਉਹ ਇੱਕ ਵੀਡੀਓ ਦੇ ਵਿੱਚ ਨਜ਼ਰ ਵੀ ਆਉਂਦਾ, ਫ੍ਰੀ ਫ੍ਰੀ ਪੈਲਸਟਾਈਨ ਕਰਦਾ ਉਹ। ਤੇ ਜਿਹੜਾ ਸਸਪੈਕਟ ਆ, ਜਿਹਦੇ ਉੱਤੇ ਇਲਜ਼ਾਮ ਆ ਗੋਲੀ ਮਾਰਨ ਦਾ, ਉਹਦੀ ਉਮਰ ਤੀਹ ਸਾਲ ਦੀ ਦੱਸੀ ਜਾ ਰਹੀ ਆ ਬੀਬੀਸੀ ਦੀ ਰਿਪੋਰਟ ਦੇ ਮੁਤਾਬਕ। ਇਲੀਆਸ ਰੋਡਰੀਗਜ਼, ਇਹ ਸ਼ਿਕਾਗੋ ਤੋਂ ਦੱਸਿਆ ਜਾ ਰਿਹਾ। ਤੇ ਬੀਬੀਸੀ ਦੀ ਇਸ ਰਿਪੋਰਟ ਦੇ ਮੁਤਾਬਕ ਵੀ ਪੁਲਿਸ ਨੇ ਕਿਹਾ ਕਿ ਇਹਨੇ ਫ੍ਰੀ ਪੈਲਸਟਾਈਨ ਦਾ ਨਾਅਰਾ ਲਾਇਆ ਜਦੋਂ ਇਹਨੂੰ ਕਸਟਡੀ ਦੇ ਵਿੱਚ ਲੈ ਲਿਆ ਗਿਆ। ਪੁਲਿਸ ਦੇ ਵੱਲੋਂ ਇਹਦੇ ਕੋਈ ਦਹਿਸ਼ਤਗਰਦੀ ਦੇ ਨਾਲ ਸੰਬੰਧ ਹੈਗੇ ਆ ਜਾਂ ਨਹੀਂ, ਉਹਦੇ ਬਾਬਤ ਜਿਹੜੀ ਆ ਜਾਂਚ ਕੀਤੀ ਜਾ ਰਹੀ ਆ। U S president Donald Trump ਨੇ ਕਿਹਾ ਕਿ ਇਹ ਜਿਹੜਾ ਹਮਲਾ ਆ ਬਹੁਤ ਹੀ ਸੈਡ ਆ, ਬੜਾ ਦੁਖਦਾਈ ਆ, ਤੇ ਆਬਵੀਅਸਲੀ ਇੱਕ ਐਂਟੀ ਸੈਮਿਟਿਜ਼ਮ ਦੀ ਇਹ ਜਿਹੜੀ ਘਟਨਾ ਆ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਕਿ ਸਿਕਿਉਰਿਟੀ ਜਿਹੜੀ ਆ, ਜਿੰਨੀਆਂ ਵੀ ਇਜ਼ਰਾਈਲੀ ਐਮਬੈਸੀਜ਼ ਨੇ ਵਰਲਡ ਵਾਈਡ, ਉਹਨਾਂ ਦੇ ਉਹਨਾਂ ਦੇ ਜਿਹੜਾ ਲਈ ਸਿਕਿਉਰਿਟੀ ਵਧਾ ਦਿੱਤੀ ਗਈ ਆ। ਐਂਡ ਤੇ ਜਿਹੜੇ ਫੋਰਨ ਮਿਨਿਸਟਰ ਨੇ ਇਜ਼ਰਾਈਲ ਦੇ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਆ ਘਟਨਾ ਆ, ਇਹ ਡਾਇਰੈਕਟ ਨਤੀਜਾ ਆ ਜਿਹੜਾ ਕਿ toxic anti Semitic incitement against Israel and Jews around the world, ਕਿ ਜਿਹੜਾ ਇਜ਼ਰਾਈਲ ਦੇ ਪ੍ਰਤੀ ਜਾਂ ਯਹੂਦੀ ਕਮਿਊਨਿਟੀ ਦੇ ਪ੍ਰਤੀ ਇੱਕ ਜਿਹੜੀ ਆ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਆ, ਭੜਕਾਊ ਬਿਆਨਬਾਜ਼ੀ ਕੀਤੀ ਜਾ ਰਹੀ ਆ, ਵੀ ਉਹਦਾ ਇਹ ਨਤੀਜਾ ਆ। ਤੇ ਇਹ ਬਹੁਤ ਵਾਰ ਹੁੰਦਾ, ਆਪਾਂ ਵੀ ਵੈਸੇ ਜਦੋਂ ਹੁਣ ਇੰਡੀਆ Pakistan ਦੇ ਵਿੱਚ ਵੀ ਕੋਈ ਦੇਖਦੇ ਆ ਨਾ, ਜੇ ਕੋਈ Pakistan ਵਾਲਾ ਵਿਚਾਰਾ ਇਹ ਵੀ ਕਹਿ ਦਿੰਦਾ ਕਿ ਭਾਈ ਸਾਡੀ ਫੌਜ ਨੇ ਜਵਾਬ ਦੇਵੇ ਕਿ ਉਹਨੇ ਆਹ ਕੰਮ ਕਿੱਦਾਂ ਕੀਤਾ, ਜਾਂ ਇੰਡੀਆ ਦੇ ਵਿੱਚ ਕੋਈ ਪੁੱਛ ਲੈਂਦਾ, ਜਦੇ ਆਪਾਂ ਗੱਦਾਰ ਘੋਸ਼ਿਤ ਕਰ ਦਿੰਦੇ ਆ। ਤੇ ਇੱਧਰ ਇਜ਼ਰਾਈਲ ਦਾ ਵੀ ਇਹੀ ਕੰਮ ਆ ਕਿ ਮਾੜਾ ਜਿਹਾ ਕੋਈ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਹੁਣ ਯੂਕੇ ਵਾਲਿਆਂ ਨੇ ਕਿਹਾ ਜਾਂ ਕੋਈ ਵੀ ਕਹਿੰਦਾ ਕਿ ਤੁਸੀਂ ਜਿਹੜੀ ਇਹ ਵਾਰ ਲੜ ਰਹੇ ਹੋ ਇਹਨੂੰ ਇੱਕ ਤਰੀਕੇ ਨਾਲ ਲੜੋ, ਤੇ ਉਹ ਜਦੇ ਹੀ ਕਹਿ ਦਿੰਦੇ ਆ ਭਾਈ ਇਹ ਤਾਂ ਐਂਟੀ ਸੈਮਿਟਿਜ਼ਮ ਕਰਦੇ ਆ, ਇਹ ਇਹ ਵੀ ਯਹੂਦੀਆਂ ਦੇ ਖਿਲਾਫ ਹੈ ਜਾਂ ਯਹੂਦੀਆਂ ਦੇ ਖਿਲਾਫ ਜਿਹੜਾ ਇਹ ਬੋਲ ਰਹੇ ਨੇ। ਸੋ ਖੈਰ ਇਹਨੂੰ ਕਿਸੇ ਵੀ ਭਾਈਚਾਰੇ ਦੇ ਪ੍ਰਤੀ ਜਾਂ ਕਿਸੇ ਧਰਮ ਦੇ ਪ੍ਰਤੀ ਦੀ ਗੱਲ ਨਹੀਂ ਹੈਗੀ ਜਾਂ ਖਿਲਾਫ ਦੀ ਗੱਲ ਨਹੀਂ ਹੈਗੀ, ਗੱਲ ਮਾਨਵਤਾ ਦੀ ਆ। ਤੇ ਆਪਾਂ ਆਲਰੇਡੀ ਮੈਂ ਤੁਹਾਡੇ ਨਾਲ ਉਦਣ ਵੀ ਜਿਹੜੇ ਅੰਕੜੇ ਸਾਂਝੇ ਕੀਤੇ ਸੀਗੇ, ਦਿਲ ਦਹਿਲਾਉਣ ਵਾਲੇ ਜਿਹੜੇ ਇਹ ਅੰਕੜੇ ਨੇ। ਹੁਣ ਵੀ ਜੇਕਰ ਮੈਂ ਅਲ ਜਜ਼ੀਰਾ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂ ਤੇ ਇਹ ਜਿਹੜੀ ਆ ਗਾਜ਼ਾ ਦੇ ਅੰਦਰ ਹੈਲਥ ਮਿਨਿਸਟਰੀ ਆ ਜੋ ਕਿ ਹਮਾਸ ਦੇ ਵੱਲੋਂ ਰਨ ਕੀਤੀ ਜਾਂਦੀ ਆ, ਇਹਦੇ ਮੁਤਾਬਕ ਹੁਣ ਤੱਕ ਤਰਵੰਜਾ ਹਜ਼ਾਰ ਛੇ ਸੌ ਪਚਵੰਜਾ ਲੋਕ ਮਾਰੇ ਗਏ ਨੇ, ਇੱਕ ਲੱਖ ਇੱਕੀ ਹਜ਼ਾਰ ਨੌ ਸੌ ਪੰਜਾਹ ਜਿਹੜੇ ਜ਼ਖਮੀ ਹੋਏ ਨੇ। ਐਂਡ ਇਹ ਜਿਹੜਾ ਡੈਥ ਟੋਲ ਆ, ਇਹ the government media office updated the death toll to more than ਇਕਾਹਠ ਹਜ਼ਾਰ ਸੱਤ ਸੌ, saying thousand of people missing under the rubble are presumed dead, ਕਿ ਜਿਹੜੇ ਲੋਕ ਉਹਨਾਂ ਦਾ ਕਹਿਣਾ ਕਿ ਜਿਹੜੇ ਮਲਬੇ ਦੇ ਹੇਠਾਂ ਦੱਬੇ ਹੋਏ ਨੇ ਉਹ ਵੀ ਲੋਕ ਐਕਚੁਅਲੀ ਮਰ ਹੀ ਚੁੱਕੇ ਨੇ। ਤੇ ਅੰਦਾਜ਼ਨ ਜਿਹੜਾ ਨੀਅਰਲੀ ਬਾਰਾਂ ਸੌ ਲੋਕ ਮਾਰੇ ਗਏ ਸੀ ਇਜ਼ਰਾਈਲ ਦੇ ਅੰਦਰ ਜਦੋਂ ਹਮਾਸ ਨੇ Attack ਕੀਤਾ, ਤੇ ਦੋ ਸੌ ਤੋਂ ਜ਼ਿਆਦਾ ਲੋਕਾਂ ਨੂੰ ਉਹਨਾਂ ਨੇ ਆਪਣੀ ਕੈਪਟੀਵਿਟੀ ਦੇ ਵਿੱਚ ਹਮਾਸ ਨੇ ਲੈ ਲਿਆ ਸੀ, ਆਪਣੇ ਜਿਹੜਾ ਅਗਵਾ ਕਰ ਲਿਆ ਸੀ, ਉਹਨਾਂ ਨੂੰ ਬੰਧਕ ਬਣਾ ਲਿਆ ਸੀ। ਸੋ ਉਹ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕ ਛੱਡੇ ਵੀ ਗਏ ਨੇ, ਛੁਡਵਾਏ ਵੀ ਗਏ ਨੇ, ਤੇ ਵੱਡੀ ਗਿਣਤੀ ਦੇ ਵਿੱਚ ਹਜੇ ਵੀ ਲੋਕ ਜਿਹੜੇ ਇਦਾਂ ਦੇ ਹੈਗੇ ਨੇ ਜਿਹੜੇ ਕਿ ਹਮਾਸ ਦੇ ਕਬਜ਼ੇ ਦੇ ਵਿੱਚ ਨੇ। ਤੇ ਹਮਾਸ ਉਹਨਾਂ ਨੂੰ ਛੱਡਣ ਦੇ ਲਈ ਤਾਂ ਤਿਆਰ ਆ, ਪਰ ਹਮਾਸ ਦਾ ਇਹ ਕਹਿਣਾ ਕਿ ਕਿਸੇ ਨਾ ਕਿਸੇ ਪੀਸ ਅਗਰੀਮੈਂਟ ਦੇ ਤਹਿਤ ਅਸੀਂ ਉਹਨਾਂ ਨੂੰ ਛੱਡਣ ਦੇ ਲਈ ਤਿਆਰ ਆ, ਜਦ ਕਿ ਇਜ਼ਰਾਈਲ ਦਾ ਇਹ ਕਹਿਣਾ, ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦਾ ਇਹ ਕਹਿਣਾ ਕਿ ਸਵੇਰ ਨੂੰ ਜੰਗ ਖਤਮ ਹੋ ਸਕਦੀ ਆ, ਹਮਾਸ ਵਾਲੇ ਜਿਹੜੇ ਹਥਿਆਰ ਛੱਡ ਦੇਣ ਤੇ ਹੱਥ ਖੜੇ ਕਰਕੇ ਆਤਮ ਸਮਰਪਣ ਕਰ ਦੇਣ ਤੇ ਜਿਹੜੇ ਸਾਡੇ ਬੰਧਕ ਆ ਉਹਨਾਂ ਨੂੰ ਰਿਹਾ ਕਰ ਦੇਣ। ਸੋ ਖੈਰ ਸਥਿਤੀਆਂ ਬਹੁਤ ਜ਼ਿਆਦਾ ਬੁਰੀਆਂ ਨੇ, ਲਗਾਤਾਰ ਇਹਦੇ ਤੇ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਤੁਸੀਂ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।